ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਸਿਰ ਤੇ ਹੈ ਤੇ ਲੀਡਰਾਂ ਨੂੰ ਆਪੋ ਤਾਪੀ ਪਈ ਹੈ। ਬਾਕੀ ਮੈਂ ਗੱਲ ਸਿੱਧੀ ਮੁੱਦੇ ਦੀ ਕਰਦਾ ਕਿ ਇਹਨਾਂ ਲੋਕਾਂ ਨੂੰ ਇਹ YouTube ਤੇ, ਫੇਸਬੁੱਕਾਂ ਤੇ ਉਹਨਾਂ ਹੀ ਲੀਡਰਾਂ ਦਾ ਸਭ ਕੁਝ ਦਿਖਾਉਂਦੇ ਨੇ ਜੋ ਪੁਰਾਣੇ ਵੋਟਾਂ ਵਿੱਚ ਖੜ੍ਹਦੇ ਜਾਂ ਜਿੱਤਦੇ ਹਾਰਦੇ ਆਉਂਦੇ ਨੇ, ਅਤੇ ਨਵੇਂ ਚਿਹਰੇ ਨੂੰ ਕੋਈ ਦਿਖਾ ਨਹੀਂ ਰਿਹਾ, ਜੋ ਕਹਿੰਦੇ ਨੇ ਕਿ ਅਸੀਂ ਲੋਕਾਂ ਖਾਤਰ ਕੰਮ ਕਰਾਂਗੇ। ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਪੁਰਾਣੇ ਆ, ਜਿਨ੍ਹਾਂ ਨੇ ਅੱਜ ਤੱਕ ਸਾਨੂੰ ਇੱਥੋਂ ਤੱਕ ਲਿਆਂਦਾ ਹੈ, ਇਹਨਾਂ ਦੇ ਜੂਤ ਪਤਾਣ ਕਰਕੇ ਇਹਨਾਂ ਨੂੰ ਇੱਥੋਂ ਕੱਢੋ, ਪਿੰਡਾਂ ਵਿੱਚ ਨਾ ਵੜਨ ਦਿਓ ਇਹਨਾਂ ਨੂੰ। ਇਹ ਸਾਨੂੰ ਇਹ ਸਮਝਾਉਂਦੇ ਨੇ ਕਿ ਤੁਸੀਂ ਲੋਕ ਤਾਂ ਕੁਝ ਹੋ ਹੀ ਨਹੀਂ, ਜੋ ਕੁਛ ਹਾਂ ਦੁਨੀਆ ਦੇ ਵਿੱਚ ਅਸੀਂ ਹਾਂ ਅਤੇ ਅਸੀਂ ਰੱਬ ਹਾਂ, ਸਾਡੀ ਚਲਾਈ ਦੁਨੀਆ ਚੱਲਦੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਇਹ ਲੋਕ ਵੋਟਾਂ ਦਿੰਦੇ ਅਤੇ ਸਾਨੂੰ ਕੁਰਸੀ 'ਤੇ ਬਿਠਾਉਂਦੇ ਹੈ। ਇਹ ਚਾਹੁੰਦੇ ਨੇ ਕਿ ਸਾਥੋਂ ਬਿਨਾਂ ਹੋਰ ਕੋਈ ਕੁਝ ਨਹੀਂ ਅਤੇ ਸਾਥੋਂ ਵੱਡਾ ਹੋਰ ਕੋਈ ਰੱਬ ਨਹੀਂ। ਲੋਕ ਤਾਂ ਭੇਡਾਂ ਨੇ ਅਤੇ ਭੇਡਾਂ ਨੂੰ ਜਿਵੇਂ ਮਰਜ਼ੀ ਪਿੱਛੇ ਲਾਇਆ ਜਾ ਸਕਦਾ ਹੈ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਤਾਂ ਕੀ, ਸਾਰੇ ਭਾਰਤ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਲੋਕਾਂ ਨੂੰ ਜੇ ਇਹਨਾਂ ਹਵਸੀ ਭੇੜੀਆਂ ਤੋਂ ਬਚਣਾ ਹੈ, ਦਿਖਾ ਦਿਓ ਇਸ ਵਾਰ ਕਿ ਲੋਕ ਕੀ ਹੁੰਦੇ ਨੇ। ਆਪਣੇ ਵਿੱਚੋਂ ਸੂਝਵਾਨ ਨੌਜਵਾਨ ਚੁਣ ਕੇ ਉਹਨਾਂ ਨੂੰ ਅੱਗੇ ਲਿਆਓ ਅਤੇ ਉਹਨਾਂ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।